ਕਿ ਕਹਿੰਦੇ ਜੀ ਇਹ ਮੁੱਛਾਂ ਨੂੰ ਵੱਟ ਦਿੰਦਾ। ਦੱਸੋ, ਇਹ ਕਿਹੜਾ ਗੁਨਾਹ ਹੈ? ਆਪਣੀ ਉਹਦੀ ਮੁੱਛ ਹੈ, ਆਪਣਾ ਉਹਦਾ ਹੱਥ ਹੈ, ਤੇ ਤੁਹਾਨੂੰ ਕੀ ਤਕਲੀਫ ਹੈ? ਉਹ ਕਹਿੰਦੇ ਜਦੋਂ ਮੁੱਛ ਨੂੰ ਵੱਟ ਦਿੰਦਾ ਤੇ ਦਿੱਲੀ ਵਾਲਾ ਜਿਹੜਾ ਕੇਜਰੀਵਾਲ ਆ, ਉਹ ਡਰਨ ਲੱਗ ਜਾਂਦਾ ਟੀਵੀ ਤੇ ਜਦੋਂ ਦੇਖਦਾ। ਅੱਜ ਇੰਨਾ ਨੀਵਾਂ ਜਾ ਕੇ ਉਹਨੂੰ ਜੇਲ੍ਹ ਦੇ ਵਿੱਚ ਰੱਖਣ ਦੀ ਕੋਸ਼ਿਸ਼ ਕੀਤੀ ਜਾ। ਜੋ ਇਤਿਹਾਸ ਜਿਹੜਾ ਸਿਰਜਣਾ ਗੁਰੂ ਤੇਗ ਬਹਾਦਰ ਸਾਹਿਬ ਨੇ ਕੀਤੀ, ਇਸ ਤਰੀਕੇ ਧਰਮ ਦੀ ਆਜ਼ਾਦੀ ਵਾਸਤੇ, ਸਹਿਣਸ਼ੀਲਤਾ ਵਾਸਤੇ ਉਹਨਾਂ ਨੇ ਕੁਰਬਾਨੀ ਦਿੱਤੀ, ਅੱਜ ਵੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੀ ਉਦਾਹਰਣ ਜਿਹੜੀ ਹੈ ਉਹ ਕਿਤੇ ਨਹੀਂ ਮਿਲਦੀ। ਲੇਕਿਨ ਅਫਸੋਸ ਹੈ ਕਿ ਇਹ ਦੇਸ਼ ਬਚਿਆ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਕਰਕੇ, ਪਰ ਸਾਡੇ ਦੇਸ਼ ਨੇ ਸਬਕ ਨਹੀਂ ਸਿੱਖਿਆ ਕਿ ਕਿਸ ਕਾਜ ਵਾਸਤੇ ਸ਼ਹਾਦਤ ਹੋਈ, ਧਾਰਮਿਕ ਆਜ਼ਾਦੀ ਵਾਸਤੇ, ਸਹਿਣਸ਼ੀਲਤਾ ਵਾਸਤੇ, ਰਿਲੀਜੀਅਸ ਟੋਲਰੈਂਸ ਵਾਸਤੇ। ਲੇਕਿਨ ਜਦੋਂ ਉੱਨੀ ਸੌ ਚੁਰਾਸੀ ਦਾ ਕਤਲੇਆਮ ਯਾਦ ਕਰਦੇ ਆ ਤੇ ਉਦੋਂ ਦੁੱਖ ਹੁੰਦਾ ਕਿ ਜਿਹੜਾ ਇਤਿਹਾਸ ਦਿੱਲੀ ਦੇ ਵਿੱਚ ਗੁਰੂ ਸਾਹਿਬ ਨੇ ਸਿਰਜਿਆ ਸੀ, ਉਸ ਵੇਲੇ ਦੀ ਜਿਹੜੀ ਦਿੱਲੀ ਦੀ ਹਕੂਮਤ ਹੈ, ਉਹਨੇ ਉਸ ਇਤਿਹਾਸ ਦਾ ਨਿਰਾਦਰ ਕੀਤਾ। ਔਰ ਅੱਜ ਵੀ ਅਫਸੋਸ ਹੈ ਕਿ ਜਿਸ ਗੁਰੂ ਨੇ ਐਡਾ ਵੱਡਾ ਇਤਿਹਾਸ ਸਿਰਜਿਆ, ਅੱਜ ਵੀ ਸਿੱਖ ਕੌਮ ਦੇ ਜਿਹੜੇ ਸਾਡੇ ਸੰਸਥਾਵਾਂ ਨੇ, ਅੱਜ ਉਹਨਾਂ ਦੇ ਨਾਲ ਸਹਿਣਸ਼ੀਲਤਾ ਦੇ ਤੌਰ ਤੇ ਵਿਚਰਨ ਦੀ ਬਜਾਏ ਅੱਜ ਕੋਸ਼ਿਸ਼ਾਂ ਹੋ ਰਹੀਆਂ ਕਿਸੇ ਤਰੀਕੇ ਉਹਨਾਂ ਦੇ ਉੱਤੇ ਕਬਜ਼ੇ ਕੀਤੇ ਜਾਣ। ਅੱਜ ਕੋਸ਼ਿਸ਼ਾਂ ਹੁੰਦੀਆਂ ਨੇ ਕਿ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਦੀ ਸ਼ਕਤੀ ਨੂੰ ਕਮਜ਼ੋਰ ਕੀਤਾ ਜਾਵੇ। ਅੱਜ ਗੁਰੂ ਸਾਹਿਬ ਦੀ ਸਿੱਖਿਆ ਨੂੰ ਭੁੱਲ ਕੇ ਸਰਕਾਰਾਂ ਕੋਸ਼ਿਸ਼ ਕਰਦੀਆਂ ਨੇ ਕਿ ਸਾਡਾ ਪ੍ਰੇਰਣਾ ਦਾ ਸਭ ਤੋਂ ਵੱਡਾ ਸਰੋਤ ਸ੍ਰੀ ਅਕਾਲ ਤਖਤ ਸਾਹਿਬ, ਉਹਦੇ ਕੰਮਕਾਜ ਦੇ ਉੱਤੇ ਕਿਸੇ ਤਰੀਕੇ ਅਸੀਂ ਉਹਨੂੰ ਪ੍ਰਭਾਵਿਤ ਕਰ ਸਕੀਏ।
ਇਸ ਲਈ ਮੈਂ ਦੇਸ਼ ਦੀ ਸਰਕਾਰ ਨੂੰ ਵੀ, ਸੂਬੇ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਜਿਨ੍ਹਾਂ ਦੇ ਦਿਨ ਮਨਾਈਦੇ ਆ, ਉਹਨਾਂ ਦੇ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਵੀ ਕਰੋ। ਅੱਜ ਜਿਸ ਰਸਤੇ ਸਿੱਖ ਸੰਸਥਾਵਾਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਪਾਸੇ ਤੁਸੀਂ ਤੁਰੇ ਹੋ, ਇਹਨੂੰ ਸਿੱਖ ਕੌਮ ਕਦੀ ਬਰਦਾਸ਼ਤ ਨਹੀਂ ਕਰ ਸਕਦੀ। ਇਸ ਕਰਕੇ ਘੱਟੋ ਘੱਟ ਇਹ ਸਾਢੇ ਤਿੰਨ ਸੌ ਸਾਲਾਂ ਤੇ ਇਸ ਇਤਿਹਾਸ ਦੇ ਮੱਦੇਨਜ਼ਰ ਜਿਹੜੀਆਂ ਆਪਣੀਆਂ ਗਲਤੀਆਂ ਨੇ, ਉਹਨੂੰ ਸੁਧਾਰੋ। ਅੱਜ ਬੇਇਨਸਾਫੀ ਹੋ ਰਹੀ ਹੈ ਫੇਰ ਅਸਹਿਣਸ਼ੀਲਤਾ ਕਰਕੇ ਬੰਦੀ ਸਿੰਘਾਂ ਦੇ ਨਾਲ। ਅੱਜ ਬੇਇਨਸਾਫੀ ਹੁੰਦੀ ਹੈ। ਆ ਸਾਡੇ ਹਰਿਆਣੇ ਵਾਲੇ ਵੀਰ ਗਲਤੀ ਕਰ ਬੈਠੇ ਸੀ ਸਰਕਾਰ ਦੇ ਕਹਿਣ ਤੇ ਵੱਖਰੀ ਕਮੇਟੀ ਦੀ। ਅੱਜ ਦੀਆਂ ਅਖਬਾਰਾਂ ਭਰੀਆਂ ਪਈਆਂ ਪਈ ਰੋਜ਼ ਅਮੈਂਡਮੈਂਟ ਕਰਕੇ ਜਿਹੜਾ ਵੱਖਰਾ ਕਾਨੂੰਨ ਬਣਿਆ ਸੀ ਹਰਿਆਣੇ ਦਾ, ਉਹਦੇ ਵਿੱਚ ਸਾਰੀਆਂ ਸ਼ਕਤੀਆਂ ਹਰਿਆਣਾ ਸਰਕਾਰ ਕਮੇਟੀ ਕੋਲੋਂ ਖੋਹ ਕੇ ਆਪਣੇ ਕੋਲ ਲੈ ਰਹੀ ਹੈ। ਇਸੇ ਕਰਕੇ ਅਸੀਂ ਭਰਾਵਾਂ ਨੂੰ ਕਹਿੰਦੇ ਸੀ ਕਿ ਵੱਖਰੇ ਨਾ ਹੋਵੋ, ਆਪਣੀ ਸ਼ਕਤੀ ਕਮਜ਼ੋਰ ਨਾ ਕਰੋ। ਅੱਜ ਤੁਹਾਡੇ ਸਾਹਮਣੇ ਹੈ ਕਿ ਵੱਖਰੀ ਕਮੇਟੀ ਬਣਾ ਕੇ ਕਿਸ ਤਰੀਕੇ ਸਰਕਾਰ ਇੱਕ ਤੋਂ ਬਾਅਦ ਇੱਕ ਸੋਧ ਕਰਕੇ ਐਕਟ ਦੇ ਵਿੱਚ ਆਪਣੇ ਅਧੀਨ ਲਿਆ ਰਹੀ ਹੈ। ਦੂਜੀ ਮੈਂ ਬੇਨਤੀ ਕਰਾਂ, ਇਹ ਦਿੱਲੀ ਨਾਲ ਤਾਂ ਪਤਾ ਨਹੀਂ ਸਾਡਾ ਕੀ ਸ਼ੁਰੂ ਤੋਂ ਨਾਤਾ ਰਿਹਾ, ਇਹ ਦਿੱਲੀ ਵਾਲਿਆਂ ਨੇ ਕਦੀ ਸਾਡਾ ਭਲਾ ਨਹੀਂ ਕੀਤਾ। ਤੇ ਆ ਜਿਹੜੇ ਹੁਣ ਦਿੱਲੀਓਂ ਆ ਕੇ ਪੰਜਾਬ ਦੇ ਉੱਤੇ ਕਬਜ਼ਾ ਕਰੀ ਬੈਠੇ ਆ, ਇਹਨਾਂ ਨੇ ਜਿਸ ਰਸਤੇ ਪੰਜਾਬ ਨੂੰ ਤੋਰਿਆ, ਇਹ ਪੰਜਾਬ ਦੀ ਪਹਿਚਾਣ ਵੀ ਖਤਮ ਕਰਨਾ ਚਾਹੁੰਦੇ ਆ, ਪੰਜਾਬ ਦੀ ਆਰਥਿਕਤਾ ਵੀ ਖਤਮ ਕਰਨਾ ਚਾਹੁੰਦੇ ਆ, ਇਹ ਪੰਜਾਬ ਦੇ ਕਿਸਾਨ ਤੇ ਖੇਤ ਮਜ਼ਦੂਰ ਨੂੰ ਵੀ ਖਤਮ ਕਰਨਾ ਚਾਹੁੰਦੇ ਆ। ਇਹ ਸਾਡੀਆਂ ਜ਼ਮੀਨਾਂ ਹੜੱਪ ਕੇ ਤੇ ਦਿੱਲੀ ਦੇ ਬਿਲਡਰਾਂ ਨੂੰ, ਵੱਡੇ ਪ੍ਰਾਪਰਟੀ ਡੀਲਰਾਂ ਨੂੰ ਵੇਚਣਾ, ਸਾਨੂੰ ਘਰੋਂ ਬੇਘਰ ਕਰਨਾ ਚਾਹੁੰਦੇ ਆ। ਅੱਜ ਮੈਂ ਹੈਰਾਨ ਆ ਕਿ ਇੰਨੀ ਪੁਲਿਸ ਕਿਉਂ ਲੱਗੀ ਹੈ ਬਾਬਾ ਬਕਾਲਾ ਦੇ ਚਾਰ ਚੁਫੇਰੇ, ਕਿਉਂਕਿ ਮੁੱਖ ਮੰਤਰੀ ਨੇ ਆਉਣਾ, ਸ਼ਾਇਦ ਕੇਜਰੀਵਾਲ ਨੇ ਵੀ ਆਉਣਾ ਹੋਵੇ, ਪਰ ਹੁਣ ਇਹਨਾਂ ਨੂੰ ਪੰਜਾਬ ਦੀ ਜਨਤਾ ਕੋਲੋਂ ਡਰ ਲੱਗਣ ਲੱਗ ਗਿਆ ਕਿ ਕਿਤੇ ਇੱਥੇ ਹੀ ਨਾ ਘੇਰ ਲੈਣ, ਕਿਉਂਕਿ ਹੁਣ ਪਿੰਡਾਂ ਦੇ ਵਿੱਚ ਲੋਕਾਂ ਨੇ ਇਹਨਾਂ ਨੂੰ ਘੇਰਨਾ ਸ਼ੁਰੂ ਕਰ ਦਿੱਤਾ। ਅੱਜ ਉਹਦਾ ਨਤੀਜਾ ਕਿ ਇੱਥੇ ਆਉਣ ਤੋਂ ਵੀ ਮੁੱਖ ਮੰਤਰੀ ਜਿਹੜਾ ਉਹ ਪਹਿਲਾਂ ਕਰਫਿਊ ਵਾਲੇ ਹਾਲਾਤ ਪੈਦਾ ਕਰ ਰਿਹਾ, ਸੰਗਤ ਨੂੰ ਖਰਾਬ ਕੀਤਾ ਜਾ ਰਿਹਾ। ਪਰ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੇ ਝੂਠਾਂ ਦਾ ਪਰਦਾ ਖੁੱਲ ਚੁੱਕਿਆ। ਇਸ ਲੈਂਡ ਪੂਲਿੰਗ ਪਾਲਿਸੀ ਨੂੰ ਪੰਜਾਬ ਦੀ ਜਨਤਾ ਚੰਗੀ ਤਰ੍ਹਾਂ ਦੇ ਨਾਲ ਸਮਝ ਚੁੱਕੀ ਹੈ। ਚੰਗਾ ਹੋਇਆ ਹਾਈ ਕੋਰਟ ਨੇ ਚਾਰ ਹਫ਼ਤੇ ਵਾਸਤੇ ਸਟੇ ਕਰ ਦਿੱਤੀ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਫੈਸਲਾ ਕਿ ਅਸੀਂ ਇੱਕ ਸਤੰਬਰ ਤੋਂ ਜਿਵੇਂ ਪਹਿਲਾਂ ਇਤਿਹਾਸਕ ਮੋਰਚੇ ਲੱਗੇ ਸੀ, ਆਪਣੀ ਜ਼ਮੀਨ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ ਜਿਹੜਾ ਮੋਰਚਾ ਉਹ ਇੱਕ ਸਤੰਬਰ ਨੂੰ ਗੁਰਦੁਆਰਾ ਅੰਬ ਸਾਹਿਬ ਮੋਹਾਲੀ ਤੋਂ ਲਗਾਵਾਂਗੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਮਾਝੇ ਦੀ ਧਰਤੀ ਤੇ ਸਾਨੂੰ ਮਾਣ ਹੈ। ਅੱਜ ਮਾਝੇ ਤੇ ਵੀ ਬਹੁਤ ਵੱਡਾ ਜ਼ਬਰ ਹੋ ਰਿਹਾ। ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਇਹ ਤਾਂ ਕਦੀ ਅੰਗਰੇਜ਼ਾਂ ਵੇਲੇ ਵੀ ਏਦਾਂ ਨਹੀਂ ਸੀ ਹੋਇਆ, ਇਹ ਤਾਂ ਕਦੀ ਐਮਰਜੈਂਸੀ ਵੇਲੇ ਵੀ ਏਦਾਂ ਨਹੀਂ ਹੋਇਆ ਸੀ ਕਿ ਸਾਰੇ ਝੂਠੇ ਕੇਸ ਦਰਜ ਕਰਕੇ ਪਹਿਲਾਂ ਡਰੱਗਸ ਦਾ ਝੂਠਾ ਕੇਸ ਪਾਇਆ, ਫਿਰ ਆਮਦਨ ਤੋਂ ਵੱਧ ਜਾਇਦਾਦ ਦਾ ਝੂਠਾ ਕੇਸ ਪਾਇਆ, ਤੇ ਹੁਣ ਸਰਕਾਰ ਇਸ ਹੱਦ ਤੱਕ ਤੁਲੀ ਹੈ ਕਿ ਤੇਰੀ ਮੁਲਾਕਾਤ ਵੀ ਨਹੀਂ ਹੋਣ ਦੇਣੀ। ਜੇ ਕੋਰਟ 'ਚ ਲੈ ਕੇ ਜਾਂਦੇ ਆ ਤੇ ਪਰਦੇ ਲਾ ਕੇ ਲੈ ਕੇ ਜਾਂਦੇ ਆ। ਮੈਂ ਪੁੱਛਿਆ ਕਾਰਨ ਕੀ ਹੈ? ਅਦਾਲਤ ਦੇ ਵਿੱਚ ਬਹਿਸ ਹੋਈ, ਨਿਕਲਿਆ ਕੀ ਹੈ? ਤੇ ਪਹਿਲੀ ਵਾਰੀ ਹੈ ਕਿ ਸਰਕਾਰ ਦੇ ਵਕੀਲ ਲਿਖ ਕੇ ਦੇ ਰਹੇ ਆ ਕਿ ਕਹਿੰਦੇ ਜੀ ਇਹ ਮੁੱਛਾਂ ਨੂੰ ਵੱਟ ਦਿੰਦਾ। ਦੱਸੋ ਇਹ ਕਿਹੜਾ ਗੁਨਾਹ ਹੈ? ਆਪਣੀ ਉਹਦੀ ਮੁੱਛ ਹੈ, ਆਪਣਾ ਉਹਦਾ ਹੱਥ ਹੈ, ਤੇ ਤੁਹਾਨੂੰ ਕੀ ਤਕਲੀਫ ਹੈ? ਉਹ ਕਹਿੰਦੇ ਜਦੋਂ ਮੁੱਛ ਨੂੰ ਵੱਟ ਦਿੰਦਾ ਤੇ ਦਿੱਲੀ ਵਾਲਾ ਜਿਹੜਾ ਕੇਜਰੀਵਾਲ ਆ ਉਹ ਡਰਨ ਲੱਗ ਜਾਂਦਾ ਟੀਵੀ ਤੇ ਜਦੋਂ ਦੇਖਦਾ। ਅੱਜ ਇੰਨਾ ਨੀਵਾਂ ਜਾ ਕੇ ਉਹਨੂੰ ਜੇਲ੍ਹ ਦੇ ਵਿੱਚ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਹ ਜੇਲ੍ਹਾਂ ਅਕਾਲੀ ਦਲ ਨੇ ਪਹਿਲਾਂ ਵੀ ਬਹੁਤ ਦੇਖੀਆਂ। ਅਕਾਲੀ ਦਲ ਨਾ ਕਦੀ ਜੇਲ੍ਹਾਂ ਦੇ ਵਿੱਚ ਪਹਿਲਾਂ ਡਰਿਆ, ਨਾ ਪਹਿਲਾਂ ਝੁਕਿਆ ਤੇ ਨਾ ਅੱਗੋਂ ਝੁਕੇਗਾ। ਇੰਨੀਆਂ ਬੇਨਤੀਆਂ ਕਰਦਿਆਂ ਹੋਇਆਂ ਮੈਂ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਵੀ ਕਰਦਾ, ਖਾਸ ਕਰਕੇ ਆਪਣੇ ਛੋਟੇ ਵੀਰ ਸਰਦਾਰ ਬਲਜੀਤ ਸਿੰਘ ਜੀ ਜਲਾਲ ਉਸਮਾ ਸਾਹਿਬ ਦਾ, ਸਾਰੀ ਇਹਨਾਂ ਦੀ ਟੀਮ ਦਾ, ਸਾਰੇ ਜ਼ਿਲ੍ਹੇ ਦੀ ਜਥੇਬੰਦੀ ਦਾ, ਕਿਉਂਕਿ ਭਾਵੇਂ ਜਿੰਨੀਆਂ ਮਰਜ਼ੀ ਰੋਕਾਂ ਲੱਗੀਆਂ, ਪਰ ਜਿੰਨੇ ਉਤਸ਼ਾਹ ਨਾਲ ਤੁਸੀਂ ਇਕੱਠੇ ਹੋਏ ਹੋ, ਜਿੱਡੀ ਵੱਡੀ ਗਿਣਤੀ 'ਚ ਤੁਸੀਂ ਇਕੱਠੇ ਹੋਏ ਹੋ, ਮੈਂ ਇੱਕੋ ਹੀ ਬੇਨਤੀ ਕਰਕੇ ਜੈਕਾਰਾ ਲਾ ਕੇ ਸਮਾਪਤੀ ਕਰਨੀ ਹੈ ਕਿ ਹੁਣ ਜਦੋਂ ਤੁਹਾਡੇ ਮੋਰਚੇ ਦੀ ਵਾਰੀ ਆਵੇ, ਲਿਸਟਾਂ ਬਣਾਉਣੀਆਂ ਸ਼ੁਰੂ ਕਰ ਦਿਓ। ਸਭ ਤੋਂ ਵੱਧ ਗਿਣਤੀ ਦੇ ਵਿੱਚ ਮਾਝੇ ਦੇ ਵੱਖ-ਵੱਖ ਹਲਕਿਆਂ ਤੋਂ ਸੰਗਤ ਆਉਣੀ ਚਾਹੀਦੀ ਹੈ। ਜਿਹੜੇ ਮੇਰੇ ਨਾਲ ਸਹਿਮਤ ਹੈ, ਦੋਵੇਂ ਹੱਥ ਖੜੇ ਕਰਕੇ ਜਵਾਬ ਦਿਓ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।